ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਸਰਕਾਰਾਂ ਨੂੰ ਇਹ ਚੇਤੇ 'ਚ ਰੱਖਣਾ ਚਾਹੀਦਾ ਹੈ, ਸਿੱਖਾਂ ਨੂੰ ਉਜਾੜ ਕੇ ਕੋਈ ਸੁਖੀ ਨਹੀਂ ਵਸੇਗਾ।
ਸਰਕਾਰਾਂ ਨੂੰ ਇਹ ਚੇਤੇ 'ਚ ਰੱਖਣਾ ਚਾਹੀਦਾ ਹੈ, ਸਿੱਖਾਂ ਨੂੰ ਉਜਾੜ ਕੇ ਕੋਈ ਸੁਖੀ ਨਹੀਂ ਵਸੇਗਾ।
ਆਪਾਂ ਇੱਥੋਂ ਜਾਣਾ ਕਿਤੇ ਨਹੀਂ, ਇਹ ਤੁਹਾਡੀ ਮਿੱਟੀ ਆ, ਤੁਹਾਡਾ ਵਤਨ ਹੈ, ਸਾਡੇ ਪੁਰਖਿਆਂ ਦੀ ਧਰਤੀ, ਇੱਥੇ ਸਾਡੇ ਸਿੱਖ ਰਹਿ ਰਹੇ ਆ ਤੇ ਜਦੋਂ ਦੋ ਸੌ ਸਾਲ ਤੋਂ ਤੇ ਉਹ ਤੋਂ ਪਹਿਲਾਂ ਤੋਂ ਅਸੀਂ ਰਹਿ ਰਹੇ ਆ।
ਆਪਾਂ ਇੱਥੋਂ ਜਾਣਾ ਕਿਤੇ ਨਹੀਂ, ਇਹ ਤੁਹਾਡੀ ਮਿੱਟੀ ਆ, ਤੁਹਾਡਾ ਵਤਨ ਹੈ, ਸਾਡੇ ਪੁਰਖਿਆਂ ਦੀ ਧਰਤੀ, ਇੱਥੇ ਸਾਡੇ ਰਹਿ ਰਹੇ ਆ ਤੇ ਜਦੋਂ ਦੋ ਸੌ ਸਾਲ ਤੋਂ ਤੇ ਉਸ ਤੋਂ ਪਹਿਲਾਂ ਤੋਂ ਅਸੀਂ ਰਹਿ।
ਬਾਕੀ ਗੱਲ ਵੇਖੋ, ਸਰਕਾਰਾਂ ਨੂੰ ਵੀ ਇਹ ਸੋਚਣਾ ਚਾਹੀਦਾ
ਬਾਕੀ ਗੱਲ ਵੇਖੋ, ਸਰਕਾਰਾਂ ਨੂੰ ਵੀ ਇਹ ਸੋਚਣਾ ਚਾਹੀਦਾ
ਭਈ ਮਿਨੋਰਟੀ ਜਿਹੜੀ ਹੁੰਦੀ ਆ ਨਾ, ਉਹ ਦੇਸ਼ ਦਾ ਸ਼ਿੰਗਾਰ ਹੁੰਦੀ ਆ।
ਭਈ ਮਿਨੋਰਟੀ ਜਿਹੜੀ ਹੁੰਦੀ ਆ ਨਾ, ਉਹ ਦੇਸ਼ ਦਾ ਸ਼ਿੰਗਾਰ ਹੁੰਦੀ ਆ।
ਹਰ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੇ ਹੱਕ ਹਕੂਕ ਬਹਾਲ ਰੱਖੇ ਜਾਂਦੇ।
ਹਰ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੇ ਹੱਕ ਹਕੂਕ ਬਹਾਲ ਰੱਖੇ ਜਾਂਦੇ।
ਮੈਂ ਹੁਣੇ ਪਾਕਿਸਤਾਨ ਜਾ ਕੇ ਆਇਆ,
ਮੈਂ ਹੁਣੇ ਪਾਕਿਸਤਾਨ ਜਾ ਕੇ ਆਇਆ,
ਉੱਥੇ ਸਾਡੀ ਗਿਣਤੀ ਬਹੁਤ ਘੱਟ ਆ
ਉੱਥੇ ਸਾਡੀ ਗਿਣਤੀ ਬਹੁਤ ਘੱਟ ਆ
ਤੇ ਬਹੁਤ ਸਾਰੇ ਗੁਰਦੁਆਰੇ, ਕਿਉਂਕਿ ਹੁਣ ਸਿੱਖ ਦੁਨੀਆ ਭਰ ਤੋਂ ਉੱਥੇ ਜਾਣ ਲੱਗ ਪਏ ਆ, ਉਹ ਖੋਲੇ ਗਏ ਆ ਤੇ ਸਤਾਰਾਂ ਨਵੇਂ ਗੁਰਦੁਆਰੇ ਰੀਸਟੋਰ ਕੀਤੇ ਜਾ ਰਹੇ ਆ।
ਤੇ ਬਹੁਤ ਸਾਰੇ ਗੁਰਦੁਆਰੇ, ਕਿਉਂਕਿ ਹੁਣ ਸਿੱਖ ਦੁਨੀਆ ਭਰ ਤੋਂ ਉੱਥੇ ਜਾਣ ਲੱਗ ਪਏ ਆ, ਉਹ ਖੋਲੇ ਗਏ ਆ ਤੇ ਸਤਾਰਾਂ ਨਵੇਂ ਗੁਰਦੁਆਰੇ ਰੀਸਟੋਰ ਕੀਤੇ ਜਾ ਰਹੇ ਆ, ਮੈਨੂੰ ਸਾਰੀ ਲਿਸਟ ਉਹਨਾਂ ਨੇ ਦਿੱਤੀ।
ਮੈਨੂੰ ਸਾਰੀ ਲਿਸਟ ਉਹਨਾਂ ਨੇ ਦਿੱਤੀ। ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਮਿਨੋਰਟੀ ਉਹ ਕੌਮ, ਸਿੱਖ ਕੌਮ
ਮਿਨੋਰਟੀ ਉਹ ਕੌਮ, ਸਿੱਖ ਕੌਮ
ਆ, ਪਿੱਛੇ ਜੇ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਹੋਏ, ਅੱਜ ਵੀ ਸਭ ਤੋਂ ਜ਼ਿਆਦਾ ਜੰਗੀ ਵਿਧਵਾਵਾਂ ਵਾ ਜਿਹੜੀਆਂ ਫੌਜ ਦੇ ਵਿੱਚ ਜਿਹੜੇ ਸ਼ਹੀਦ ਹੁੰਦੇ ਆ, ਉਹ ਜੰਗੀ ਵਿਧਵਾਵਾਂ ਅੱਜ ਵੀ ਪੰਜਾਬ ਤੋਂ ਆ।
ਆ, ਪਿੱਛੇ ਜੇ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਹੋਏ, ਅੱਜ ਵੀ ਸਭ ਤੋਂ ਜ਼ਿਆਦਾ ਜੰਗੀ ਵਿਧਵਾਵਾਂ ਵਾ ਜਿਹੜੀਆਂ ਫੌਜ ਦੇ ਵਿੱਚ ਜਿਹੜੇ ਸ਼ਹੀਦ ਹੁੰਦੇ ਆ, ਉਹ ਜੰਗੀ ਵਿਧਵਾਵਾਂ ਅੱਜ ਵੀ ਪੰਜਾਬ ਤੋਂ ਆ।
ਅੱਜ ਵੀ ਅੱਜ ਵੀ ਬਾਰਡਰ ਤੇ ਲੜਨ ਦੀ ਗੱਲ ਆਵੇ ਤੇ ਸਿੱਖ ਤੇ ਪੰਜਾਬੀ ਖੜਾ।
ਅੱਜ ਵੀ ਅੱਜ ਵੀ ਬਾਰਡਰ ਤੇ ਲੜਨ ਦੀ ਗੱਲ ਆਵੇ ਤੇ ਸਿੱਖ ਤੇ ਪੰਜਾਬੀ ਖੜਾ, ਕੋਈ ਬਾਹਰੋਂ ਹਮਲੇ ਦੀ ਗੱਲ ਆਵੇ ਤੇ ਸਿੱਖ ਪੰਜਾਬੀ ਹਿੱਕ ਡਾਹ ਕੇ ਖੜਦਾ।
ਕੋਈ ਬਾਹਰੋਂ ਹਮਲੇ ਦੀ ਗੱਲ ਆਵੇ ਤੇ ਸਿੱਖ ਪੰਜਾਬੀ ਹਿੱਕ ਡਾਹ ਕੇ ਖੜਦਾ ਹੈ। ਆਜ਼ਾਦੀ ਦੀ ਲੜਾਈ ਦੀ ਗੱਲ ਆਈ ਤਾਂ ਸਿੱਖਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ।
ਆਜ਼ਾਦੀ ਦੀ ਲੜਾਈ ਦੀ ਗੱਲ ਆਈ ਤਾਂ ਸਿੱਖਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ।
ਇਹੋ ਜੀ ਬਹਾਦਰ ਕੌਮ ਸਿੱਖ ਕੌਮ, ਜਿਹੜੀ ਜਜ਼ਬਾਤੀ ਕੌਮ ਹੈ, ਜਿਹੜੀ ਬਹਾਦਰ ਕੌਮ ਹੈ, ਜਿਹੜੀ ਇਮਾਨਦਾਰ ਕੌਮ ਹੈ,
ਇਹੋ ਜੀ ਬਹਾਦਰ ਕੌਮ ਸਿੱਖ ਕੌਮ, ਜਿਹੜੀ ਜਜ਼ਬਾਤੀ ਕੌਮ ਹੈ, ਜਿਹੜੀ ਬਹਾਦਰ ਕੌਮ ਹੈ, ਜਿਹੜੀ ਇਮਾਨਦਾਰ ਕੌਮ ਹੈ,
ਉਸ ਕੌਮ ਨੂੰ ਕੋਈ ਵੀ ਉਜਾੜਨ ਦੀ ਭਾਵਨਾ ਰੱਖੇ, ਇਹ ਮੁਲਕ ਦੇ ਹਿੱਤ ਦੇ ਵਿੱਚ ਨਹੀਂ ਹੈ।
ਉਸ ਕੌਮ ਨੂੰ ਕੋਈ ਵੀ ਉਜਾੜਨ ਦੀ ਭਾਵਨਾ ਰੱਖੇ, ਇਹ ਮੁਲਕ ਦੇ ਹਿੱਤ ਦੇ ਵਿੱਚ ਨਹੀਂ ਹੈ।
ਸਰਕਾਰਾਂ ਨੂੰ ਇਹ ਚੇਤੇ 'ਚ ਰੱਖਣਾ ਚਾਹੀਦਾ ਹੈ, ਸਿੱਖਾਂ ਨੂੰ ਉਜਾੜ ਕੇ ਕੋਈ ਸੁਖੀ ਨਹੀਂ ਵਸੇਗਾ।
ਸਰਕਾਰਾਂ ਨੂੰ ਇਹ ਚੇਤੇ 'ਚ ਰੱਖਣਾ ਚਾਹੀਦਾ ਹੈ, ਸਿੱਖਾਂ ਨੂੰ ਉਜਾੜ ਕੇ ਕੋਈ ਸੁਖੀ ਨਹੀਂ ਵਸੇਗਾ।
ਇਸ ਕਰਕੇ
ਇਸ ਕਰਕੇ
ਸਰਕਾਰਾਂ ਨੂੰ ਵੀ, ਹੁਣੇ ਹੀ ਕਾਹਲੋਂ ਸਾਹਿਬ ਬੋਲ ਰਹੇ ਸੀ
ਸਰਕਾਰਾਂ ਨੂੰ ਵੀ, ਹੁਣੇ ਹੀ ਕਾਹਲੋਂ ਸਾਹਿਬ ਬੋਲ ਰਹੇ ਸੀ
ਤੇ ਮੈਂ ਉੱਥੇ ਬੈਠਿਆ ਵੀ ਇਹਨਾਂ ਦੇ ਕੋਲੇ ਬੇਨਤੀ ਜਾਂ ਇਹਨਾਂ ਦੇ ਨਾਲ ਵਿਚਾਰ ਕਰ ਰਿਹਾ ਸੀ
ਤੇ ਮੈਂ ਉੱਥੇ ਬੈਠਿਆ ਵੀ ਇਹਨਾਂ ਦੇ ਕੋਲੇ ਬੇਨਤੀ ਜਾਂ ਇਹਨਾਂ ਦੇ ਨਾਲ ਵਿਚਾਰ ਕਰ ਰਿਹਾ ਸੀ
ਵੀ ਇਹਨਾਂ ਦੀ ਵੀ ਕਾਫੀ ਦਿੱਲੀ ਦੇ ਵਿੱਚ ਜਾਣ ਪਛਾਣ ਹੈ ਸੈਂਟਰ ਦੇ ਨਾਲ।
ਵੀ ਇਹਨਾਂ ਦੀ ਵੀ ਕਾਫੀ ਦਿੱਲੀ ਦੇ ਵਿੱਚ ਜਾਣ ਪਛਾਣ ਹੈ ਸੈਂਟਰ ਦੇ ਨਾਲ।
ਤੇ ਗੱਲ ਜਦੋਂ ਹੈ ਹੀ ਸਿੱਖਾਂ ਦੀ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਜਿੰਨੇ ਵੀ ਆ ਤੇ ਮੁੱਖ
ਤੇ ਗੱਲ ਜਦੋਂ ਹੈ ਹੀ ਸਿੱਖਾਂ ਦੀ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਜਿੰਨੇ ਵੀ ਆ ਤੇ ਮੁੱਖ
ਅੱਜ ਦੀ ਤਾਰੀਖ ਦੇ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਹੁਕਮ ਦਵੇਗਾ ਤੇ ਪਹਿਲਾਂ ਵੀ ਇਹ ਸਾਰੇ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਭੈਣ ਭਰਾ ਵਾ, ਦੁਨੀਆ ਭਰ ਦੇ ਸਿੱਖ ਤੇ ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ।
ਅੱਜ ਦੀ ਤਾਰੀਖ ਦੇ ਵਿੱਚ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਹੁਕਮ ਦਵੇਗਾ ਤੇ ਪਹਿਲਾਂ ਵੀ ਇਹ ਸਾਰੇ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਭੈਣ ਭਰਾ ਵਾ, ਦੁਨੀਆ ਭਰ ਦੇ ਸਿੱਖ ਤੇ ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ।
ਇਸ ਕਰਕੇ ਫਿਕਰ ਨਹੀਂ ਕਰਨੀ।
ਇਸ ਕਰਕੇ ਫਿਕਰ ਨਹੀਂ ਕਰਨੀ।
ਸਰਕਾਰ ਨਾਲ ਗੱਲਬਾਤ ਕਰਨ ਦੀ ਗੱਲ ਆ, ਜਦੋਂ ਕਹੋਗੇ ਆਪਾਂ ਗੱਲਬਾਤ ਕਰਾਂਗੇ, ਟੇਬਲ ਤੇ ਬਹਿਣ ਦੀ ਗੱਲ ਹੈ, ਸੈਂਟਰ ਦੇ ਨਾਲ ਗੱਲਬਾਤ ਕਰਨ ਦੀ ਗੱਲ ਆ।
ਸਰਕਾਰ ਨਾਲ ਗੱਲਬਾਤ ਕਰਨ ਦੀ ਗੱਲ ਆ, ਜਦੋਂ ਕਹੋਗੇ ਆਪਾਂ ਗੱਲਬਾਤ ਕਰਾਂਗੇ, ਟੇਬਲ ਤੇ ਬਹਿਣ ਦੀ ਗੱਲ ਹੈ, ਸੈਂਟਰ ਦੇ ਨਾਲ ਗੱਲਬਾਤ ਕਰਨ ਦੀ ਗੱਲ ਆ।
ਆਪਾਂ ਇੱਥੋਂ ਜਾਣਾ ਕਿਤੇ ਨਹੀਂ।
ਆਪਾਂ ਇੱਥੋਂ ਜਾਣਾ ਕਿਤੇ ਨਹੀਂ।
ਇਹ ਤੁਹਾਡੀ ਮਿੱਟੀ ਆ, ਤੁਹਾਡਾ ਵਤਨ ਹੈ, ਸਾਡੇ ਪੁਰਖਿਆਂ ਦੀ ਧਰਤੀ, ਇੱਥੇ ਸਾਡੇ ਸਿੱਖ ਰਹਿ ਰਹੇ ਆ ਤੇ ਜਦੋਂ ਦੋ ਸੌ ਸਾਲ ਤੋਂ ਤੇ ਉਹ ਤੋਂ ਪਹਿਲਾਂ ਤੋਂ ਅਸੀਂ ਰਹਿ ਰਹੇ ਆ, ਸਾਨੂੰ ਕੋਈ ਇੱਥੋਂ ਉਜਾੜ ਨਹੀਂ ਸਕਦਾ।
ਇਹ ਤੁਹਾਡੀ ਮਿੱਟੀ ਆ, ਤੁਹਾਡਾ ਵਤਨ ਹੈ, ਸਾਡੇ ਪੁਰਖਿਆਂ ਦੀ ਧਰਤੀ, ਇੱਥੇ ਸਾਡੇ ਸਿੱਖ ਰਹਿ ਰਹੇ ਆ ਤੇ ਜਦੋਂ ਦੋ ਸੌ ਸਾਲ ਤੋਂ ਤੇ ਉਸ ਤੋਂ ਪਹਿਲਾਂ ਤੋਂ ਅਸੀਂ ਰਹਿ ਰਹੇ ਆ, ਸਾਨੂੰ ਕੋਈ ਇੱਥੋਂ ਉਜਾੜ ਨਹੀਂ ਸਕਦਾ।
ਇਹ ਗੱਲ ਸਰਕਾਰਾਂ ਨੂੰ ਵੀ ਸਮਝਣੀ ਚਾਹੀਦੀ ਆ।
ਇਹ ਗੱਲ ਸਰਕਾਰਾਂ ਨੂੰ ਵੀ ਸਮਝਣੀ ਚਾਹੀਦੀ ਆ।
ਬਾਕੀ ਵੇਖੋ, ਘਬਰਾਉਣਾ ਵੀ ਨਹੀਂ ਆ।
ਬਾਕੀ ਵੇਖੋ, ਘਬਰਾਉਣਾ ਵੀ ਨਹੀਂ ਆ।
ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, ਘੱਲੂਘਾਰੇ ਦਾ ਮਤਲਬ ਹੁੰਦਾ ਸਰਬਨਾਸ਼, ਸਤਾਰਾਂ ਸੌ ਬਾਹਠ ਦੇ ਵਿੱਚ ਆਪਾਂ ਨੂੰ ਇੱਕ ਦਿਨ ਦੇ ਵਿੱਚ ਤੀਹ ਤੋਂ ਪੈਂਤੀ ਚਾਲੀ ਹਜ਼ਾਰ ਸਾਨੂੰ ਕਤਲ ਕੀਤਾ ਸੀ ਉੱਥੇ ਕੋਪਰਹੀੜਾ।
ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, ਘੱਲੂਘਾਰੇ ਦਾ ਮਤਲਬ ਹੁੰਦਾ ਸਰਵਨਾਸ਼। ਸਤਾਰਾਂ ਸੌ ਬਾਹਠ ਦੇ ਵਿੱਚ ਆਪਾਂ ਨੂੰ ਇੱਕ ਦਿਨ ਦੇ ਵਿੱਚ ਤੀਹ ਤੋਂ ਪੈਂਤੀ ਚਾਲੀ ਹਜ਼ਾਰ ਸਾਨੂੰ ਕਤਲ ਕੀਤਾ ਸੀ ਉੱਥੇ ਕੋਪਰਹੀੜਾ।
ਅਹਿਮਦ ਸ਼ਾਹ ਬਤਾ ਸੀ ਕੌਮ ਹੀ ਮੈਂ ਮੁਕਾ ਦਿੱਤੀ ਆ।
ਇਹ ਅਕਾਲੀ ਕਹਿੰਦਾ ਸੀ ਕੌਮ ਹੀ ਮੈਂ ਮੁਕਾ ਦਿੱਤੀ ਆ।
ਪਰ ਜਦੋਂ ਸ਼ਾਮ ਨੂੰ ਸਿੱਖਾਂ ਨੇ ਅਰਦਾਸ ਕੀਤੀ ਨਾ, ਦੋ ਗੱਲਾਂ ਉਹਨਾਂ ਨੇ ਕਹੀਆਂ।
ਪਰ ਜਦੋਂ ਸ਼ਾਮ ਨੂੰ ਸਿੱਖਾਂ ਨੇ ਅਰਦਾਸ ਕੀਤੀ ਨਾ, ਦੋ ਗੱਲਾਂ ਉਹਨਾਂ ਨੇ ਕਹੀਆਂ।
ਇੱਕ ਕਹੀ ਕਿ ਦਿਨ ਦੇ ਚਾਰ ਪਹਿਰ ਸੱਚੇ ਪਾਤਸ਼ਾਹ ਤੇਰੇ ਭਾਣੇ ਦੇ ਵਿੱਚ ਸੁੱਖ ਦੇ ਬਤੀਤ ਹੋਏ ਆ।
ਇੱਕ ਕਹੀ ਕਿ ਦਿਨ ਦੇ ਚਾਰ ਪਹਿਰ ਸੱਚੇ ਪਾਤਸ਼ਾਹ ਤੇਰੇ ਭਾਣੇ ਦੇ ਵਿੱਚ ਸੁੱਖ ਦੇ ਬਤੀਤ ਹੋਏ ਆ।
ਜਿਹੜੀ ਕੌਮ ਪੈਂਤੀ ਤੋਂ ਚਾਲੀ ਹਜ਼ਾਰ ਬੰਦਾ ਸ਼ਹੀਦ ਕਰਵਾ ਕੇ
ਜਿਹੜੀ ਕੌਮ ਪੈਂਤੀ ਤੋਂ ਚਾਲੀ ਹਜ਼ਾਰ ਬੰਦਾ ਸ਼ਹੀਦ ਕਰਵਾ ਕੇ
ਉਹ ਫੇਰ ਕਹਿ ਰਹੀ ਆ ਵੀ ਦਿਨ ਦੇ ਚਾਰ ਪਹਿਰ ਸੁੱਖ ਦੇ ਲੰਘੇ, ਉਸ ਕੌਮ ਨੂੰ ਕਿਹੜਾ ਡਰਾ ਲਵੇਗਾ, ਉਸ ਕੌਮ ਨੂੰ ਕਿਹੜਾ ਦਬਾ ਲਵੇਗਾ?
ਫੇਰ ਕਹਿ ਰਹੀ ਆ ਵੀ ਦਿਨ ਦੇ ਚਾਰ ਪਹਿਰ ਸੁੱਖ ਦੇ ਲੰਘੇ, ਉਸ ਕੌਮ ਨੂੰ ਕਿਹੜਾ ਡਰਾ ਲਵੇਗਾ, ਉਸ ਕੌਮ ਨੂੰ ਕਿਹੜਾ ਦਬਾ ਲਵੇਗਾ?
ਅਸੀਂ ਉਹਨਾਂ ਦੇ ਵਾਰਸ ਹਾਂ।
ਅਸੀਂ ਉਹਨਾਂ ਦੇ ਵਾਰਸ ਹਾਂ।
ਔਰ ਦੂਜੀ ਗੱਲ ਉਹਨਾਂ ਨੇ ਕਹੀ ਸੀ ਗੁਰੂ ਗ੍ਰੰਥ ਸਾਹਿਬ ਅੱਗੇ ਕਿ ਸੱਚੇ ਪਾਤਸ਼ਾਹ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ।
ਔਰ ਦੂਜੀ ਗੱਲ ਉਹਨਾਂ ਨੇ ਕਹੀ ਸੀ ਗੁਰੂ ਗ੍ਰੰਥ ਸਾਹਿਬ ਅੱਗੇ ਕਿ ਸੱਚੇ ਪਾਤਸ਼ਾਹ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ।
ਇੱਥੇ ਪੰਥ ਵਾ ਤੇ ਗੁਰੂ ਗ੍ਰੰਥ ਵਾ, ਤੇ ਗੁਰੂ ਗ੍ਰੰਥ ਨੂੰ ਮੰਨਦੇ ਆ ਤੇ ਤਾਂ ਹੀ ਪੰਥ ਦੀ ਹੋਂਦ ਵਾ।
ਇੱਥੇ ਪੰਥ ਵਾ ਤੇ ਗੁਰੂ ਗ੍ਰੰਥ ਵਾ, ਤੇ ਗੁਰੂ ਗ੍ਰੰਥ ਨੂੰ ਮੰਨਦੇ ਆ ਤੇ ਤਾਂ ਹੀ ਪੰਥ ਦੀ ਹੋਂਦ ਵਾ।
ਇਸ ਕਰਕੇ ਪੰਥ ਨੂੰ ਉਜਾੜਨ ਦੀ ਭਾਵਨਾ ਕਿਸੇ ਨੂੰ ਰੱਖਣੀ ਨਹੀਂ ਚਾਹੀਦੀ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ।
ਇਸ ਕਰਕੇ ਪੰਥ ਨੂੰ ਉਜਾੜਨ ਦੀ ਭਾਵਨਾ ਕਿਸੇ ਨੂੰ ਰੱਖਣੀ ਨਹੀਂ ਚਾਹੀਦੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ।
ਤਿੰਨ ਚਾਰ ਮਹੀਨੇ ਬਾਅਦ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖ ਫੇਰ ਟੱਕਰੇ ਸੀ।
ਤਿੰਨ ਚਾਰ ਮਹੀਨੇ ਬਾਅਦ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖ ਫੇਰ ਟੱਕਰੇ ਸੀ।
ਅੰਮ੍ਰਿਤਸਰ ਤੋਂ ਲੈ ਕੇ ਦਰਾ ਖੈਬਰ ਤੱਕ ਭਜਾਇਆ ਸੀ ਸਿੱਖਾਂ ਨੇ, ਮਾਰਸ਼ਲ ਕੌਮ ਆ।
ਅੰਮ੍ਰਿਤਸਰ ਤੋਂ ਲੈ ਕੇ ਦਰਾ ਖੈਬਰ ਤੱਕ ਭਜਾਇਆ ਸੀ ਸਿੱਖਾਂ ਨੇ, ਮਾਰਸ਼ਲ ਕੌਮ।
ਤੋ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ, ਘਬਰਾਉਣਾ ਨਹੀਂ ਆ, ਇੱਕ ਦੂਜੇ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ।
ਤੋ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ, ਘਬਰਾਉਣਾ ਨਹੀਂ ਆ, ਇੱਕ ਦੂਜੇ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ।
ਮੈਨੂੰ ਖੁਸ਼ੀ ਹੋਈ ਪ੍ਰਧਾਨ ਖਲੋਤੇ ਇੱਥੋਂ ਦੇ ਸਰਦਾਰ ਗੁਰਮੀਤ ਸਿੰਘ ਜੀ ਔਰ
ਮੈਨੂੰ ਖੁਸ਼ੀ ਹੋਈ ਪ੍ਰਧਾਨ ਖਲੋਤੇ ਇੱਥੋਂ ਦੇ ਸਰਦਾਰ ਗੁਰਮੀਤ ਸਿੰਘ ਜੀ ਔਰ
ਈਸਟ ਨਾਰਥ ਦਾ ਜਿਹੜਾ ਸਾਡਾ ਸਿੱਖ ਬੋਰਡ ਹੈ, ਮੈਂ ਧੋਬੜੀ ਸਾਹਿਬ ਆਇਆ ਸੀ ਜਦੋਂ ਪਿੱਛੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ ਤਿੰਨ ਸੌ ਪੰਜਾਹ ਸਾਲਾਂ ਦਾ ਨਗਰ ਕੀਰਤਨ, ਮੈਂ ਉੱਥੇ ਵੀ ਗੱਲ ਕਹੀ।
ਈਸਟ ਨਾਰਥ ਦਾ ਜਿਹੜਾ ਸਾਡਾ ਸਿੱਖ ਬੋਰਡ ਹੈ, ਮੈਂ ਧੋਬੜੀ ਸਾਹਿਬ ਆਇਆ ਸੀ ਜਦੋਂ ਪਿੱਛੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ ਤਿੰਨ ਸੌ ਪੰਜਾਹ ਸਾਲਾਂ ਦਾ ਨਗਰ ਕੀਰਤਨ, ਮੈਂ ਉੱਥੇ ਵੀ ਗੱਲ ਕਹੀ।
ਮੈਂ ਬਹੁਤ ਥਾਵਾਂ ਤੇ ਤੁਹਾਡੀ ਗੱਲ ਕੀਤੀ।
ਮੈਂ ਬਹੁਤ ਥਾਵਾਂ ਤੇ ਤੁਹਾਡੀ ਗੱਲ ਕੀਤੀ।
ਉੱਥੇ ਕਹਿੰਦੇ ਸਿੱਖਾਂ ਦੇ ਦੋ ਹੀ ਘਰ ਵਾ, ਪਰ ਸੰਗਤ ਹਜ਼ਾਰਾਂ ਦੀ ਗਿਣਤੀ 'ਚ ਆ ਗਈ।
ਉੱਥੇ ਕਹਿੰਦੇ ਸਿੱਖਾਂ ਦੇ ਦੋ ਹੀ ਘਰ ਵਾ, ਪਰ ਸੰਗਤ ਹਜ਼ਾਰਾਂ ਦੀ ਗਿਣਤੀ 'ਚ ਆ ਗਈ।
ਇਹਦਾ ਮਤਲਬ ਸਿੱਖੀ ਤਗੜੀ ਆ, ਸਿੱਖੀ ਦੀ ਜੜ ਡੂੰਘੀ ਆ, ਇਹਨੂੰ ਕੋਈ ਪੁੱਟ ਨਹੀਂ ਸਕਦਾ।
ਇਹਦਾ ਮਤਲਬ ਸਿੱਖੀ ਤਗੜੀ ਆ, ਸਿੱਖੀ ਦੀ ਜੜ ਡੂੰਘੀ ਆ, ਇਹਨੂੰ ਕੋਈ ਪੁੱਟ ਨਹੀਂ ਸਕਦਾ।
ਆਪਾਂ ਨੂੰ ਗੁਰੂ ਦੇ ਨਾਲ ਜੁੜ ਕੇ, ਸ਼ਰਧਾ ਭਾਵਨਾ ਦੇ ਨਾਲ ਗੁਰੂ ਤੇ ਵਿਸ਼ਵਾਸ, ਯਕੀਨ ਰੱਖਣਾ ਚਾਹੀਦਾ ਤੇ ਆਪਣੇ ਜਿਹੜੇ ਨੁਮਾਇੰਦੇ ਆ ਇੱਥੋਂ ਦੇ, ਉਹਨਾਂ ਨੂੰ ਤਾਕਤ ਦੇਣੀ ਚਾਹੀਦੀ ਵੀ ਅਸੀਂ ਸਾਰੇ ਤੁਹਾਡੇ ਨਾਲ ਆ।
ਆਪਾਂ ਨੂੰ ਗੁਰੂ ਦੇ ਨਾਲ ਜੁੜ ਕੇ, ਸ਼ਰਧਾ ਭਾਵਨਾ ਦੇ ਨਾਲ ਗੁਰੂ ਤੇ ਵਿਸ਼ਵਾਸ, ਯਕੀਨ ਰੱਖਣਾ ਚਾਹੀਦਾ ਤੇ ਆਪਣੇ ਜਿਹੜੇ ਨੁਮਾਇੰਦੇ ਆ ਇੱਥੋਂ ਦੇ, ਉਹਨਾਂ ਨੂੰ ਤਾਕਤ ਦੇਣੀ ਚਾਹੀਦੀ ਵੀ ਅਸੀਂ ਸਾਰੇ ਤੁਹਾਡੇ ਨਾਲ ਆ।
ਜਿਹੜੇ ਸਿੱਖ ਪਹਿਲਾਂ ਕਹਿੰਦੇ ਥੋੜੇ ਬਹੁਤੇ ਬੇਅਦਬੀ ਕਰਦੇ ਸੀ, ਹਟ ਗਏ, ਕੁਛ ਮੈਨੂੰ ਮਿਲੇ ਆ।
ਜਿਹੜੇ ਸਿੱਖ ਪਹਿਲਾਂ ਕਹਿੰਦੇ ਥੋੜੇ ਬਹੁਤੇ ਬੇਅਦਬੀ ਕਰਦੇ ਸੀ, ਹਟ ਗਏ, ਕੁਛ ਮੈਨੂੰ ਮਿਲੇ ਆ।
ਮੈਂ ਚਾਹੁੰਦਾ ਵਾਂ ਵੀ ਮੈਂ ਹੁਣੇ ਕਈਆਂ ਨੂੰ ਕਿਹਾ ਸੀ ਇੱਥੇ ਆ ਵੀਰਾਂ ਵਾਲੇ ਪਾਸੇ ਕੁਛ ਸਿੱਖ ਜਿਨ੍ਹਾਂ ਨੇ ਦਾੜੀਆਂ ਕੱਟੀਆਂ ਹੋਈਆਂ ਖੜੇ ਹੋਣ ਥੋੜਾ ਜਿਹਾ ਔਰ ਪ੍ਰਣ ਕਰਨ
ਮੈਂ ਚਾਹੁੰਦਾ ਵਾਂ ਵੀ ਮੈਂ ਹੁਣੇ ਕਈਆਂ ਨੂੰ ਕਿਹਾ ਸੀ ਇੱਥੇ ਆ ਵੀਰਾਂ ਵਾਲੇ ਪਾਸੇ ਕੁਛ ਸਿੱਖ ਜਿਨ੍ਹਾਂ ਨੇ ਦਾੜੀਆਂ ਕੱਟੀਆਂ ਹੋਈਆਂ ਖੜੇ ਹੋਣ ਥੋੜਾ ਜਿਹਾ ਔਰ ਪ੍ਰਣ ਕਰਨ
ਕਿ ਅਸੀਂ ਗੁਰੂ ਦੇ ਨਾਲ ਆ ਤੇ ਸਾਬਤ ਸੂਰਤ ਹੋਵਾਂਗੇ।
ਕਿ ਅਸੀਂ ਗੁਰੂ ਦੇ ਨਾਲ ਆ ਤੇ ਸਾਬਤ ਸੂਰਤ ਹੋਵਾਂਗੇ।
ਆ ਹੁਣੇ ਕੁਛ ਸਿੱਖਾਂ ਨੇ, ਨੌਜਵਾਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ।
ਆ ਹੁਣੇ ਕੁਛ ਸਿੱਖਾਂ ਨੇ, ਨੌਜਵਾਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ।
ਆ ਖੜੇ ਹੋਏ ਮਾੜਾ ਜਿਹਾ ਇੱਧਰਲੇ ਪਾਸੇ ਬੈਠੇ ਕੁਛ ਖੜੇ ਹੋਏ ਸ਼ੇਰੋ, ਕੋਈ ਗੱਲ ਨਹੀਂ।
ਆ ਖੜੇ ਹੋਏ ਮਾੜਾ ਜਿਹਾ ਇੱਧਰਲੇ ਪਾਸੇ ਬੈਠੇ ਕੁਛ ਖੜੇ ਹੋਏ ਸ਼ੇਰੋ, ਕੋਈ ਗੱਲ ਨਹੀਂ।
ਆਓ ਇੱਕ ਸਿੰਘ ਰੁਮਾਲ ਬੰਨ ਕੇ ਬੈਠਾ, ਖੜੇ ਹੋਈ ਸ਼ੇਰਾ, ਸ਼ਾਬਾਸ਼।
ਆਓ ਇੱਕ ਸਿੰਘ ਰੁਮਾਲ ਬੰਨ ਕੇ ਬੈਠਾ, ਖੜੇ ਹੋਈ ਸ਼ੇਰਾ, ਸ਼ਾਬਾਸ਼।
ਆ ਕੁਛ ਇੱਕ ਹੋਰ ਹੀ ਕੁਛ ਬਜ਼ੁਰਗ ਹੈਗੇ ਸੀ ਇੱਥੇ, ਖੜੇ ਹੋਇਓ ਜੀ।
ਆ ਕੁਛ ਇੱਕ ਹੋਰ ਹੀ ਕੁਛ ਬਜ਼ੁਰਗ ਹੈਗੇ ਸੀ ਇੱਥੇ, ਖੜੇ ਹੋਇਓ ਜੀ,
ਆ ਚੁੱਕਿਓ ਮਾੜਾ ਜਿਹਾ ਇਹਨਾਂ ਨੂੰ ਤਾਂ ਨੂੰ, ਸ਼ਾਬਾਸ਼।
ਚੁੱਕਿਓ ਮਾੜਾ ਜਿਹਾ ਇਹਨਾਂ ਨੂੰ ਤਾਂ ਨੂੰ, ਸ਼ਾਬਾਸ਼।
ਇੱਧਰ ਆ ਜਾਓ ਮਾੜਾ ਜਿਹਾ ਇੱਧਰ ਆ ਜਾਓ, ਆ ਜਾਓ ਸ਼ੇਰੋ, ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਇੱਧਰ ਆ ਜਾਓ ਮਾੜਾ ਜਿਹਾ ਇੱਧਰ ਆ ਜਾਓ, ਆ ਜਾਓ ਸ਼ੇਰੋ, ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਆ ਵੇਖੋ, ਭਾਵੇਂ ਸਾਡੇ ਮੁੰਡੇ ਅਜੇ ਸਾਬਤ ਸੂਰਤ ਨਹੀਂ ਆ, ਪਰ ਇਹਨਾਂ 'ਚ ਚੜ੍ਹਦੀ ਕਲਾ ਹੈਗੀ ਆ।
ਆ ਵੇਖੋ, ਭਾਵੇਂ ਸਾਡੇ ਮੁੰਡੇ ਅਜੇ ਸਾਬਤ ਸੂਰਤ ਨਹੀਂ ਆ, ਪਰ ਇਹਨਾਂ 'ਚ ਚੜ੍ਹਦੀ ਕਲਾ ਹੈਗੀ ਆ।
ਆ ਜਦੋਂ ਪੰਜਾਬ 'ਚ ਹੜ੍ਹ ਆਏ ਨਾ ਤੇ ਕੋਈ ਸਰਕਾਰ ਨਹੀਂ ਪਹੁੰਚੀ, ਨੌਜਵਾਨ ਸਾਡੇ ਟਰੈਕਟਰ ਟਰਾਲੀਆਂ ਤੇ ਝੰਡੇ ਲਾ ਕੇ, ਨਿਸ਼ਾਨ ਸਾਹਿਬ ਲਾ ਕੇ ਪਹੁੰਚੇ ਉੱਥੇ।
ਆ ਜਦੋਂ ਪੰਜਾਬ 'ਚ ਹੜ੍ਹ ਆਏ ਨਾ ਤੇ ਕੋਈ ਸਰਕਾਰ ਨਹੀਂ ਪਹੁੰਚੀ। ਨੌਜਵਾਨ ਸਾਡੇ ਟਰੈਕਟਰ ਟਰਾਲੀਆਂ ਤੇ ਝੰਡੇ ਲਾ ਕੇ, ਨਿਸ਼ਾਨ ਸਾਹਿਬ ਲਾ ਕੇ ਪਹੁੰਚੇ ਉੱਥੇ।
ਅੱਠ ਅੱਠ ਫੁੱਟ ਪਾਣੀ, ਦਸ ਦਸ ਫੁੱਟ ਪਾਣੀ, ਇਹਨਾਂ ਤੇ ਮਾਣ ਆ, ਸਿੱਖੀ ਇਹਨਾਂ ਦੇ ਅੰਦਰ ਹੈਗੀ ਆ, ਪਰ ਜਿਹੜਾ ਬੀਜ ਅੰਦਰ ਹੋਵੇ ਬਾਹਰ ਵੀ ਆਉਣਾ ਚਾਹੀਦਾ।
ਅੱਠ ਅੱਠ ਫੁੱਟ ਪਾਣੀ, ਦਸ ਦਸ ਫੁੱਟ ਪਾਣੀ, ਇਹਨਾਂ ਤੇ ਮਾਣ ਆ, ਸਿੱਖੀ ਇਹਨਾਂ ਦੇ ਅੰਦਰ ਹੈਗੀ ਆ, ਪਰ ਜਿਹੜਾ ਬੀਜ ਅੰਦਰ ਹੋਵੇ ਬਾਹਰ ਵੀ ਆਉਣਾ ਚਾਹੀਦਾ।
ਤੇ ਮੈਨੂੰ ਯਕੀਨ ਆ ਇਹ ਜਿਹੜੇ ਸਾਡੇ ਨੌਜਵਾਨ ਆ ਇਹ ਸਾਬਤ ਸੂਰਤ ਬਣਨਗੇ, ਦਸਤਾਰਾਂ ਸਜਾਇਆ ਕਰਨਗੇ।
ਤੇ ਮੈਨੂੰ ਯਕੀਨ ਆ ਇਹ ਜਿਹੜੇ ਸਾਡੇ ਨੌਜਵਾਨ ਆ ਇਹ ਸਾਬਤ ਸੂਰਤ ਬਣਨਗੇ, ਦਸਤਾਰਾਂ ਸਜਾਇਆ ਕਰਨਗੇ।
ਨਾਮ ਬਾਣੀ ਦੇ ਨਾਲ ਮੈਨੂੰ ਪਤਾ ਪਹਿਲਾਂ ਵੀ ਜੁੜੇ ਆ, ਅੱਗੇ ਤੋਂ ਜੁੜੇ ਰਹਿਣਗੇ ਨੌਜਵਾਨੋ।
ਨਾਮ ਬਾਣੀ ਦੇ ਨਾਲ ਮੈਨੂੰ ਪਤਾ ਪਹਿਲਾਂ ਵੀ ਜੁੜੇ ਆ, ਅੱਗੇ ਤੋਂ ਜੁੜੇ ਰਹਿਣਗੇ।